ਦੀਵਾਲੀ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੈ ਸਾਰਿਆਂ ਦੇ ਵਿੱਚ ਵੀ ਦੀਵਾਲੀ ਜਿਹੜੀ ਹੈ ਕਿਸ ਦਿਨ ਮਨਾਈ ਜਾਵੇ।
ਉਹ ਤਿਥੀ ਹੈ 20 ਤਰੀਕ ਰਾਤ, ਕਿਉਂਕਿ ਲక్ష్ਮੀ ਅਮਾਵਸਿਆ ਪੂਰੇ ਜ਼ੋਰ ਤੇ ਹੋਊਗੀ 20 ਤਰੀਕ ਰਾਤ ਨੂੰ ਤੰਤਰੋਕਤ ਕੰਮ ਦੇ ਲਈ।
ਦੀਪਾਵਲੀ ਦਾ ਦਿਨ ਹੁੰਦਾ ਹੈ, ਅਮਾਵਸਿਆ ਦਾ ਜਿਹੜਾ ਦਿਨ ਹੁੰਦਾ, ਇਸ ਦਿਨ ਜਿਹੜੀਆਂ ਉਹ ਸ਼ਕਤੀਆਂ ਜਿਹੜੀਆਂ ਨੇ ਸਟਰੋਂਗ ਹੋਈਆਂ ਹੁੰਦੀਆਂ। ਇਸ ਦੇ 'ਚ ਆਪਾਂ ਦੇਖਦੇ ਹਾਂ ਵੀ ਲੋਕ ਤੰਤਰ ਵਿੱਦਿਆ ਜਿਹੜੀ ਆ ਬਹੁਤ ਇਸਤੇਮਾਲ ਜਿਹੜੀ ਕਰਦੇ ਨੇ, ਚੌਂਕਾਂ ਦੇ ਵਿੱਚ ਟੂਣੇ ਕੀਤੇ ਜਾਂਦੇ ਨੇ।
ਟੂਣੇ ਨੇ ਐਕਚੁਅਲੀ ਉਹ ਉਹਨਾਂ ਦੀ ਰੈਮਡੀਜ਼ ਨੇ, ਆਪਣੇ ਆਪਣੇ ਕਰਮ ਨੇ। ਦੇਖਿਆ ਕਿਤੇ ਝਾੜੂ ਰੱਖ ਦਿੰਦੇ ਨੇ ਜਾਂ ਕਿਤੇ ਮਟਕਾ ਰੱਖ ਦਿੰਦੇ ਨੇ ਦੀਵਾਲੀ ਦਾ। ਔਰ ਤੁਸੀਂ ਦੇਖਿਆ ਨਾ, ਝਾੜੂ ਖੋਲ ਕੇ ਰੱਖਦੇ ਨੇ, ਕਹਿੰਦੇ ਸਾਨੂੰ ਝਾੜੂ, ਹਾਂ, ਬੰਨ ਖੁੱਲਿਆ ਮਿਲੇ। ਇੱਥੇ ਲੋਕੀ ਬੜੇ ਸਾਰੇ ਉਹ ਮੰਨਣ ਕਿ ਝਾੜੂ ਨੂੰ ਵੀ ਲక్ష్ਮੀ ਦੇ ਰੂਪ ਚ ਮੰਨਿਆ ਜਾਂਦਾ ਹੈ। ਧਨਤੇਰਸ ਦੇ ਦਿਨ ਸਭ ਤੋਂ ਜ਼ਿਆਦਾ ਝਾੜੂ ਦੀ ਖਰੀਦ ਵੀ ਹੁੰਦੀ ਹੈ।
ਅਗਰ ਅੱਜ ਦੇ ਯੁੱਗ ਦੀ ਗੱਲ ਕਰੀਏ ਤਾਂ ਯੁੱਗ ਬਦਲ ਰਿਹਾ, ਟੈਕਨੋਲੋਜੀ ਆ ਰਹੀ ਹੈ, ਲੋਕ ਲਾਈਟਾਂ ਵਾਲੇ ਦੀਵੇ ਲਗਾ ਕੇ ਜਿਹੜੇ ਨੇ ਘਰੇ ਲਗਾਉਂਦੇ ਨੇ, ਤਾਂ ਕੀ ਉਹ ਸਹੀ ਨੇ?
ਪੂਜਾ ਪਾਠ ਦੇ ਵਿੱਚ ਇਲੈਕਟ੍ਰਿਕ ਦੀਏ ਦਾ ਪ੍ਰਯੋਗ ਨਹੀਂ ਹੁੰਦਾ ਹੈ। ਇਹ ਪਤਾ ਨਹੀਂ ਕਿੱਥੋਂ ਚੱਲਣ ਬਣ ਗਿਆ ਹੈ, ਵੈਸੇ ਬਿਲਕੁਲ ਨਹੀਂ ਹੁੰਦਾ ਹੈ। ਬਿਲਕੁਲ ਮਿੱਟੀ ਦੇ ਦੀਏ ਦਾ ਹੀ ਪ੍ਰਯੋਗ ਹੁੰਦਾ ਹੈ। ਅੱਜ ਕੱਲ੍ਹ ਤਾਂ ਕਲਰਫੁਲ, ਚਲੋ ਰੰਗੀਨ ਕਰਨ ਲੱਗ ਗਏ। ਸਿਰਫ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਔਰ ਜੇ ਆਪਣਾ ਕੁਝ ਅੱਛਾ ਚਾਹੁੰਦੇ ਹੋ ਕਿ ਸਾਨੂੰ ਕੋਈ ਨੁਕਸਾਨ ਨਾ ਹੋਵੇ, ਸਿਰਫ ਮਿੱਟੀ ਦੇ ਦੀਏ ਦਾ ਹੀ ਪ੍ਰਯੋਗ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਦੁਸ਼ਹਿਰਾ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ, ਤੁਸੀਂ ਸਭ ਉਸ ਚੀਜ਼ ਦੇ ਗਵਾਹ ਹੋ, ਤੇ ਹੁਣ ਦੀਪਾਵਲੀ ਆਉਣ ਵਾਲੀ ਹੈ। ਪਰ ਦੀਪਾਵਲੀ ਦੇ ਆਉਣ ਦੇ ਹੋਏ ਜਿਹੜੀ ਆ ਉਸ ਦੇ ਨਾਲ ਇੱਕ ਦੁਵਿਧਾ ਵੀ ਸਾਹਮਣੇ ਆਈ ਹੈ, ਇੱਕ ਕਨਫਿਊਜ਼ਨ ਸਾਹਮਣੇ ਆਈ ਹੈ ਵੀ ਦੀਵਾਲੀ ਜਿਹੜੀ ਹੈ ਉਹ ਕਿਸ ਦਿਨ ਮਨਾਈ ਜਾਵੇ। ਕੋਈ 20 ਤਰੀਕ ਦੀ ਆਖ ਰਿਹਾ ਤੇ ਕੋਈ 21 ਤਰੀਕ ਦੀ ਹੈਗਾ। ਪਰ ਅੱਜ ਆਪਾਂ ਪੰਡਿਤ ਰੋਹਿਤ ਪਾਂਡੇ ਜੀ ਕੋਲੇ ਪਹੁੰਚੇ ਹਾਂ, ਇਸ ਵਿਸ਼ੇ ਉੱਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਸਾਰਾ ਵੀ ਕਿਸ ਦਿਨ ਜਿਹੜੀ ਹੈ ਦੀਵਾਲੀ ਮਨਾਈ ਜਾਣੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਹੈ ਪੂਜਾ ਕੀਤੀ ਤਾਂ ਜਾਵੇ ਤਾਂ ਜੋ ਲਕਸ਼ਮੀ ਮਾਤਾ ਨੇ ਜਿਹੜੇ ਪ੍ਰਸੰਨ ਹੋਣ। ਨਮਸਕਾਰ ਪੰਡਿਤ ਜੀ।
ਨਮਸਕਾਰ ਜੀ।
ਪੰਡਿਤ ਜੀ, ਦੀਵਾਲੀ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੈ ਸਾਰਿਆਂ ਦੇ ਵਿੱਚ ਵੀ ਦੀਵਾਲੀ ਜਿਹੜੀ ਹੈ ਕਿਸ ਦਿਨ ਮਨਾਈ ਜਾਵੇ, ਕਿਸ ਦਿਨ ਜਿਹੜੀ ਦੀਵਾਲੀ ਦੀ ਪੂਜਾ ਕੀਤੀ ਉਹ ਸ਼ੁਭ ਮੰਨੀ ਜਾਏਗੀ।
ਦੇਖੋ, ਦੀਵਾਲੀ ਨੂੰ ਲੈ ਕੇ ਜਿਹੜੀ ਕਨਫਿਊਜ਼ਨ ਦੀ ਸਥਿਤੀ ਬਣੀ ਨਾ, ਉਹਦੇ ਮੈਂ ਇੱਕ ਦੋ ਪੁਆਇੰਟਸ ਦੱਸਦਾ, ਇੱਕ ਦੋ ਕਾਰਨ ਦੱਸਦਾ ਜਿਹਦੇ ਕਰਕੇ ਥੋੜੀ ਜਿਹੀ ਦੁਵਿਧਾ ਹੈ। ਵੈਸੇ ਸਾਡੇ ਨਜ਼ਰੀਏ ਨਾਲ ਕੋਈ ਦੁਵਿਧਾ ਨਹੀਂ ਹੈ, ਇਹ ਸੋਸ਼ਲ ਮੀਡੀਆ 'ਚ ਵਿਊਜ਼ ਪਾਉਣ ਲਈ, ਲਾਈਕਸ ਪਾਉਣ ਦੇ ਕਰਕੇ ਇਹਨੂੰ ਜ਼ਿਆਦਾ ਹਾਈਪ ਕ੍ਰੀਏਟ ਕੀਤੀ ਗਈ ਹੈ। ਦੇਖੋ, ਇਸ ਵਾਰ ਜਿਹੜੀ ਹੈ ਨਾ ਦੀਪਾਵਲੀ, ਜਿਹੜਾ ਲੋਕਾਂ ਨੂੰ ਥੋੜਾ ਅਸਮੰਜਸ ਸਥਿਤੀ ਹੈ ਕਿ ਯਾਰ ਕਿਹੜੇ ਦਿਨ ਮਨਾਈਏ, 20 ਨੂੰ, 21 ਨੂੰ। ਉਹਦਾ ਕਾਰਨ ਹੈ ਕਿ 20 ਤਰੀਕ ਨੂੰ ਦੁਪਹਿਰ ਵੇ 3:44 ਮਿੰਟ ਤੇ ਮੱਸਿਆ ਲੱਗ ਰਹੀ ਹੈ। ਆਪਾਂ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ, ਇੱਕ ਅੱਧਾ ਮਿੰਟ ਅੱਗੇ ਪਿੱਛੇ ਹੋ ਸਕਦਾ ਹੈ। ਤੇ 21 ਤਰੀਕ ਨੂੰ ਸ਼ਾਮ ਨੂੰ 5:55 ਮਿੰਟ ਤੇ ਖਤਮ ਹੋ ਰਹੀ ਹੈ। ਇਸ ਕਰਕੇ ਲੋਕਾਂ ਨੂੰ ਇਹ ਕਿ ਅਸੀਂ ਉਦਿਆ ਤਿਥੀ ਮਨਾਈਏ ਕਿ ਪ੍ਰਦੋਸ਼ ਕਾਲ ਮਨਾਈਏ, ਕਿੱਦਾਂ ਮਨਾਈਏ।
ਦੇਖੋ, ਪਹਿਲਾਂ ਦੋ ਤਿੰਨ ਚੀਜ਼ਾਂ ਸਮਝ ਲਓ, ਜਿਹੜੇ ਨਾਲ ਤੁਹਾਨੂੰ ਇਹ ਦੁਵਿਧਾ ਬਿਲਕੁਲ ਨਹੀਂ ਹੋਏਗੀ। ਦੀਵਾਲੀ ਦਾ ਪਰਵ, ਰਾਮ ਜੀ ਨੇ ਅਮਾਵਸ ਦੇ ਦਿਨ ਆਪਣਾ ਅਯੋਧਿਆ ਨਗਰੀ ਪਹੁੰਚੇ ਸੀ, ਕਿਉਂਕਿ ਭਰਤ ਜੀ ਨੇ ਸੌਗੰਧ ਖਾ ਰੱਖੀ ਸੀਗੀ ਕਿ ਜੇ ਅਮਾਵਸਿਆ ਦੇ ਅਗਲੇ ਦਿਨ ਨਹੀਂ ਪਹੁੰਚੇ ਤਾਂ ਮੈਂ ਆਪਣਾ ਪ੍ਰਾਣ ਤਿਆਗ ਦੂੰਗਾ। ਇਸ ਕਰਕੇ ਉਹਨਾਂ ਨੂੰ ਅਮਾਵਸਿਆ ਦਾ ਹੀ ਪਹੁੰਚਣਾ ਹੀ ਪਹੁੰਚਣਾ, ਉਸ ਦਿਨ ਦੀਪਾਵਲੀ ਮਨਾਈ ਜਾਂਦੀ ਹੈ। ਇੱਕ ਪਹਿਲਾ ਕਾਰਨ ਇਹ। ਦੂਸਰਾ ਕਾਰਨ, ਦੀਪਾਵਲੀ ਪਰਵ ਹੈ ਰਾਤ ਦਾ, ਠੀਕ ਹੈ ਕਿ ਨਹੀਂ? ਦੀਪਾਵਲੀ ਪਰਵ ਹੈ ਪ੍ਰਦੋਸ਼ ਕਾਲ ਦਾ। ਪ੍ਰਦੋਸ਼ ਦਾ ਮਤਲਬ ਸ਼ਾਮ ਦੀ ਪੂਜਾ, ਜਿਹਨੂੰ ਆਪਾਂ ਪ੍ਰਦੋਸ਼ ਕਾਲ ਕਹਿੰਦੇ ਹਾਂ। ਪ੍ਰਦੋਸ਼ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਪ੍ਰਦੋਸ਼ ਕੀ ਹੈ। ਪ੍ਰਦੋਸ਼ ਹੈ ਇੱਕ ਸ਼ਾਮ ਦੀ ਪੂਜਾ, ਜਿਹੜਾ ਗੋਧੂਲੀ ਵੇਲਾ ਜਿਹਨੂੰ ਕਹਿ ਦਿੰਦੇ ਆ, ਜਿਸ 'ਚ ਸੂਰਜ ਛੁਪਦਾ ਹੁੰਦਾ ਹੈ, ਹਲਕੇ ਹਲਕੇ ਤਾਰੇ ਜਾਂ ਹਲਕਾ ਹਲਕਾ ਚਾਨਣ ਵੀ ਰਹਿੰਦਾ, ਹਲਕੇ ਹਲਕੇ, ਇਹ ਪ੍ਰਦੋਸ਼ ਕਾਲ ਵੇਲਾ ਸ਼ੁਰੂ ਹੋ ਜਾਂਦਾ ਹੈ। ਹੁਣ ਇਹ 'ਚ ਨਾ ਥੋੜ੍ਹੀ ਜਿਹੀ ਕਨਫਿਊਜ਼ਨ ਦੀ ਸਥਿਤੀ ਇਸ ਕਰਕੇ ਹੈ ਕਿ ਦੇਖੋ, ਦੀਵਾਲੀ ਦਾ ਪੂਜਨ ਸਾਰੇ ਦੁਨੀਆ ਲక్ష్ਮੀ ਪੂਜਨ ਦੇ ਲਈ ਕਰਦੇ ਨੇ ਕਿ ਯਾਰ ਲక్ష్ਮੀ ਜੀ ਸਿੱਧੀ ਹੋਊ, ਲక్ష్ਮੀ ਪ੍ਰਾਪਤੀ ਹੋਊਗੀ। ਸਿਰਫ ਔਰ ਸਿਰਫ ਸਾਰਿਆਂ ਨੂੰ ਇੰਨਾ ਹੀ ਪਤਾ ਕਿ ਅਸੀਂ ਸਿਰਫ ਲక్ష్ਮੀ ਪੂਜਨ ਕਰਨਾ ਹੈ, ਦੀਪ ਮਾਲਾ ਕਰਨੀ, ਉਹ ਤਾਂ ਸਿਰਫ ਦੀਏ ਲਗਾ ਕੇ ਉਹਨਾਂ ਨੂੰ ਇੰਨਾ ਹੀ ਨਹੀਂ ਪਤਾ ਕਿ ਪਟਾਕੇ ਚਲਾਣੇ ਜਾਂ ਪੂਜਾ ਕਰਨੀ ਹੈ। ਦੇਖੋ, ਪਰਮਾਤਮਾ ਨੇ ਇੰਨਾ ਅੱਛਾ ਅਵਸਰ ਦਿੱਤਾ ਹੈ ਕਿ ਤੁਹਾਨੂੰ ਇੱਕ ਦਿਨ ਦੀ ਥਾਂ ਦੋ ਦੋ ਦਿਨ ਦੀਵਾਲੀ ਮਨਾਉਣ ਦਾ ਮੌਕਾ ਮਿਲ ਦਿੱਤਾ। ਤੁਸੀਂ ਖੁਸ਼ੀਆਂ ਡਬਲ ਮਨਾਓ, ਉਹਨੂੰ ਕਨਫਿਊਜ਼ ਨਾ ਹੋ। ਸਿਰਫ ਜੇ ਤੁਸੀਂ ਤਿਥੀ ਦੀ ਗੱਲ ਕਰਦੇ ਹੋ, ਇਹਨੂੰ ਮੈਂ ਬਹੁਤ ਡਿਟੇਲ ਨਾਲ ਸਮਝਾਉਣਾ ਹੈ। ਦੇਖੋ, ਦੀਵਾਲੀ ਦੇ ਦਿਨ ਨਾ ਜ਼ਿਆਦਾ ਤੁਸੀਂ ਦੇਖਿਆ ਲੋਕੀ ਲੋਟਰੀ ਖੇਡਦੇ ਆ, ਤਾਸ਼ ਵਗੈਰਾ ਖੇਡਦੇ ਆ, ਜੂਆ ਵਗੈਰਾ ਕਰਦੇ ਨੇ, ਗਲਤ ਕੰਮ ਵਗੈਰਾ ਕਰ, ਪਰ ਐਸਾ ਨਹੀਂ ਹੁੰਦਾ। ਇਹ 'ਚ ਸਿੱਧੀ ਦੀ ਤੰਤਰੋਕਤ ਜਿੰਨੇ ਵੀ ਪੂਜਾ ਪਾਠ ਨੇ, ਤੰਤਰਿਕ ਪਾਠ ਨੇ, ਉਹ ਰਾਤ ਦੇ ਹੁੰਦੇ ਨੇ। ਇੱਥੇ ਕਹਿੰਦੇ ਨੇ ਇਹਦੇ ਲక్ష్ਮੀ ਜੀ ਸਿੱਧ ਹੁੰਦੇ ਨੇ। ਤੁਸੀਂ ਪੂਰਾ ਸਾਲ ਕੰਮ ਕਾਹਦੇ ਲਈ ਕਰਦੇ ਹੋ? ਲక్ష్ਮੀ ਜੀ ਦੀ ਪ੍ਰਾਪਤੀ ਲਈ ਕਿ ਯਾਰ ਧਨ ਦੌਲਤ ਵਧੇ, ਅੱਛਾ ਘਰ-ਬਾਰ ਚੱਲੇ, ਅੱਛੀ ਤਰੱਕੀ ਹੋਵੇ। ਉਹ ਤਿਥੀ ਹੈ 20 ਤਰੀਕ ਰਾਤ, ਕਿਉਂਕਿ ਲక్ష్ਮੀ ਅਮਾਵਸਿਆ ਪੂਰੇ ਜ਼ੋਰ ਤੇ ਹੋਊਗੀ 20 ਤਰੀਕ ਰਾਤ ਨੂੰ ਤੰਤਰੋਕਤ ਕੰਮ ਦੇ ਲਈ। ਫਿਰ ਅੱਗੇ ਜਿਹੜੇ ਸਾਧਾਰਨ ਜਿਹੜੇ ਸਿਰਫ ਆਪਣੇ ਕੰਮਕਾਰ 'ਚ ਹੈ, ਧੂਪ ਬੱਤੀ ਦੀਵਾ ਬੱਤੀ ਦਿਖਾਇਆ, ਆਪਣਾ ਰਾਤ ਨੂੰ ਪੂਜਾ ਪਾਠ ਕੀਤੀ, ਘਰੇ ਮਿਠਾਈ ਉਠਾਈ ਬੱਚਿਆਂ ਨਾਲ ਪਾਰਟੀ ਕੀਤੀ, ਘਰੇ ਆਰਾਮ ਨਾਲ ਆਪਣਾ ਸੌਂ ਗਏ, ਉਹ ਹੈ 21 ਤਰੀਕ। ਉਹਦੇ ਕਈ ਸਾਰੇ ਕਾਰਨ ਹੈ। ਦੇਖੋ, 21 ਤਰੀਕ ਇੱਕ ਤਾਂ ਉਦਿਆ ਤਿਥੀ ਮੰਨ ਗਈ। ਆਪਣੇ ਧਰਮ ਸਿੰਧੂ, ਨਿਰਣੈ ਸਿੰਧੂ, ਜਿਹੜਾ ਪੰਜਾਬ ਦਾ ਮੁੱਖ ਪੰਚਾਂਗ ਨੇ ਮਾਰਤੰਡੇ ਤੇ ਦਿਵਾਕਰ 'ਚ, ਉਹ 'ਚ ਸਾਫ਼-ਸਾਫ਼ ਲਿਖਿਆ ਹੈ ਕਿ ਦੀਵਾਲੀ ਮਨਾਈ ਜਾਊਗੀ 21 ਤਰੀਕ ਨੂੰ, ਠੀਕ ਹੈ ਕਿ ਨਹੀਂ? ਉਹ ਹੈ ਜਿਹਨਾਂ ਨਾਰਮਲ ਆਪਣਾ ਦੀਪ ਦਾਨ ਕਰਨਾ ਹੈ, ਸ਼ਾਮ ਦੀ ਪੂਜਾ ਕਰਨੀ ਪ੍ਰਦੋਸ਼ ਕਾਲ ਦੀ ਜਾਂ ਕੁਝ ਵੀ। ਉਹ 'ਚ ਕਈ ਸਾਰੇ ਗ੍ਰੰਥਾਂ 'ਚ ਲਿਖਿਆ ਗਿਆ ਹੈ ਕਿ ਜਦੋਂ ਅਮਾਵਸਿਆ ਖਤਮ ਹੋਈ, ਉਸ ਤੋਂ 2.5 ਘੰਟੇ ਬਾਅਦ ਤੱਕ ਵੀ ਤੁਸੀਂ ਪੂਜਾ ਕਰ ਸਕਦੇ ਹੋ ਔਰ ਪੂਰਾ ਲక్ష్ਮੀ ਜੀ ਦਾ ਪਰਵ ਮੰਨਿਆ ਜਾਂਦਾ ਹੈ। ਪਰ ਜਿਹੜਾ ਅਮਾਵਸਿਆ ਦੀ ਤਿਥੀ ਬਣਦੀ, ਜੇ ਬੰਦਾ ਕਹਿੰਦਾ ਯਾਰ ਮੈਂ ਤਾਂ ਅਮਾਵਸਿਆ ਵੀ ਚਾਹੀਦੀ ਹੈ, ਅਮਾਵਸਿਆ ਔਰ ਜੋ ਹੋਣੀ ਵੀ ਚਾਹੀਦੀ, ਉਹ ਤੁਹਾਨੂੰ ਟਾਈਮ ਦੱਸਦਾ ਹੈ 20 ਤਰੀਕ ਨੂੰ 3:44-45 ਮਿੰਟ ਤੇ ਸਟਾਰਟ ਹੋ ਜਾਏਗੀ ਔਰ 21 ਤਰੀਕ ਨੂੰ ਸ਼ਾਮ ਨੂੰ 5:44 ਮਿੰਟ ਤੋਂ ਲੈ ਕੇ 5:55 ਮਿੰਟ ਤੱਕ ਪੂਰੇ ਦੇਸ਼ 'ਚ ਅਮਾਵਸਿਆ ਖਤਮ ਹੋ ਜਾਏਗੀ। ਉਸ ਦੇ ਹਿਸਾਬ ਨਾਲ ਤੁਹਾਨੂੰ ਪਰਮਾਤਮਾ ਨੇ ਦੋ ਦੋ ਦਿਨ ਦਿੱਤੇ ਨੇ ਲక్ష్ਮੀ ਪੂਜਨ ਲਈ। ਤੁਸੀਂ 20 ਨੂੰ ਵੀ ਕਰੋ, ਤੁਸੀਂ 21 ਨੂੰ ਵੀ ਕਰੋ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਇਹ 'ਚ ਕੋਈ ਕਿੰਤੂ ਪਰੰਤੂ ਵਾਲੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਹੈ। ਇਹ ਪਰਮਾਤਮਾ ਨੇ ਤੁਹਾਨੂੰ ਵਰਦਾਨ ਦਿੱਤਾ। ਇਹ ਤੁਸੀਂ ਦੇਖੋਗੇ, ਲਾਸਟ ਪਿਛਲੇ ਸਾਲ ਵੀ ਇਦਾਂ ਦੀ ਹੀ ਇੱਕ ਚੀਜ਼ ਬਣੀ ਸੀ ਕਿ ਟਾਈਮ ਅੱਗੇ ਪਿੱਛੇ ਹੋ ਰਿਹਾ ਸੀਗਾ।
ਤਾਂ ਪੰਡਿਤ ਜੀ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਦੀਪਾਵਲੀ ਦਾ ਦਿਨ ਹੁੰਦਾ ਹੈ, ਅਮਾਵਸਿਆ ਦਾ ਜਿਹੜਾ ਦਿਨ ਹੁੰਦਾ, ਇਸ ਦਿਨ ਜਿਹੜੀਆਂ ਉਹ ਸ਼ਕਤੀਆਂ ਜਿਹੜੀਆਂ ਨੇ ਸਟਰੋਂਗ ਹੋਈਆਂ ਹੁੰਦੀਆਂ। ਇਸ ਦੇ 'ਚ ਆਪਾਂ ਦੇਖਦੇ ਹਾਂ ਵੀ ਲੋਕ ਤੰਤਰ ਵਿੱਦਿਆ ਜਿਹੜੀ ਆ ਬਹੁਤ ਇਸਤੇਮਾਲ ਜਿਹੜੀ ਕਰਦੇ ਨੇ, ਚੌਂਕਾਂ ਦੇ ਵਿੱਚ ਟੂਣੇ ਕੀਤੇ ਜਾਂਦੇ ਨੇ। ਤਾਂ ਉਹਦੇ ਵਿੱਚੋਂ ਸਾਡੇ ਘਰ ਦੇ ਵੀ ਜਿਹੜੇ ਕਹਿੰਦੇ ਨੇ ਵੀ ਚੌਂਕ ਦੇ ਵਿੱਚੋਂ ਸਾਵਧਾਨ ਹੋ ਕੇ ਲੰਘੋ, ਪਰ ਉੱਤੋਂ ਕੋਈ ਬਚਣ ਦਾ ਉਪਾਅ ਕਿ ਜੇਕਰ ਜਦੋਂ ਆਪਾਂ ਰਸਤੇ 'ਤੇ ਲੰਘ ਰਹੇ ਹਾਂ, ਕੋਈ ਆਪਾਂ ਜਾਪ ਕਰਦੇ ਹੋਏ ਜਾਈਏ ਜਾਂ ਕੁਛ ਉਸ ਤਰੀਕੇ ਦੀ ਕੋਈ ਉਪਾਅ ਦੱਸੋ ਸਾਨੂੰ।
ਦੇਖੋ, ਇਹ ਬੜਾ ਅੱਛਾ ਸਵਾਲ ਹੈ। ਲੋਕੀ ਇੰਨੀ ਗੂੜ੍ਹ ਜਿੱਦਾਂ ਜਾਂਦੇ ਨਹੀਂ ਹੈ। ਤੁਸੀਂ ਬਹੁਤ ਜ਼ਿਆਦਾ ਸਮਝਦਾਰੀ ਆਪਣੇ ਦਰਸ਼ਕਾਂ ਲਈ ਬੜਾ ਅੱਛਾ ਸਵਾਲ ਕੀਤਾ ਹੈ। ਟੂਣੇ ਟੱਪੇ ਐਕਚੁਅਲੀ ਐਸਾ ਵਰਡ ਨਹੀਂ ਹੈ। ਹਰ ਕੋਈ ਆਪਣੀ ਬਰਕਤ ਲਈ ਕੋਈ ਨਾ ਕੋਈ ਉਪਾਅ ਕਰਦਾ ਹੈ, ਕਿਸੇ ਨਾ ਕਿਸੇ ਨੂੰ ਕਰਦਾ ਹੈ। ਆਪਾਂ ਬਿਮਾਰ ਹੋਣ ਤੇ ਫਟਾਫਟ ਡਾਕਟਰ ਕੋਲ ਜਾਂਦੇ ਦਵਾਈ ਲੈਣ ਲਈ ਕਿ ਠੀਕ ਹੋ ਜਾਏ, ਠੀਕ ਹੈ। ਇੱਦਾਂ ਹੀ ਹੈ, ਬੰਦਾ ਕਹਿੰਦਾ ਕਿ ਪਰਮਾਤਮਾ ਦੇ ਅੱਗੇ, ਮਾਤਾ ਰਾਣੀ ਦੇ ਅੱਗੇ ਅਰਦਾਸ ਕਰੀਏ ਕਿ ਸਾਡੇ ਵੀ ਜਿਹੜੇ ਰੁਕੇ ਹੋਏ ਕੰਮ ਹੈ, ਜਿਹੜੀ ਬਾਰ-ਬਾਰ ਰੁਕਾਵਟ ਆ ਰਹੀ ਹੈ, ਉਹਦੇ ਵਿੱਚ ਵਿਘਨ ਨਾ ਪਵੇ, ਕੁਝ ਅਸੀਂ ਵੀ ਤਰੱਕੀ ਕਰੀਏ। ਉਹਦੇ ਕਈ ਸਾਰੇ ਉਪਾਅ ਹੈ। ਉਹਦੇ ਜ਼ਿਆਦਾਤਰ ਦੀਵਾਲੀ ਵਾਲੀ ਰਾਤ, ਕਿਉਂਕਿ ਮੱਸਿਆ ਕਹੀ ਜਾਂਦੀ ਹੈ, ਮੱਸਿਆ ਨੂੰ ਪਿੱਤਰਾਂ ਦੀ ਵੀ ਮੱਸਿਆ ਕਹੀ ਜਾਂਦੀ ਹੈ। ਕਹਿੰਦੇ ਨੇ ਕਿ ਸਾਰਾ ਸਾਲ ਜਿੱਦਾਂ ਆਪਣੇ ਹੁਣ ਪਿੱਛੇ ਨਰਾਤੇ ਸ਼ਰਾਧ ਨਿਕਲ ਕੇ ਗਏ ਨੇ ਕਿ ਪਿੱਤਰੀ ਮੱਸਿਆ ਖੂਬ ਖਿਲਾਇਆ ਜਾਂਦਾ। ਕਹਿੰਦੇ ਭ੍ਰਮਣ ਤੇ ਨਿਕਲਦੇ ਦੀਵਾਲੀ ਵਾਲੀ ਰਾਤ, ਕਿਉਂਕਿ ਭਗਵਾਨ ਰਾਮ ਜੀ ਆਏ ਤੇ ਪੂਰਾ ਬ੍ਰਹਮਾਂਡ ਉਸ ਦਿਨ ਉਤਸਵ ਮਨਾ ਰਿਹਾ ਸੀ। ਉਦੋਂ ਪਿੱਤਰ ਵੀ ਨਿਕਲਦੇ ਨੇ, ਪ੍ਰਣਾਮ ਕਰਨ ਲਈ ਨਿਕਲਦੇ ਨੇ, ਆਸ਼ੀਰਵਾਦ ਦੇਣ ਲਈ ਨਿਕਲਦੇ ਨੇ। ਪਿੱਤਰਾਂ ਦੇ ਆਸ਼ੀਰਵਾਦ ਦੇਣ ਲਈ ਲੋਕੀ ਅਲੱਗ-ਅਲੱਗ ਉਪਾਅ ਕਰਦੇ ਨੇ। ਔਰ ਤੁਸੀਂ ਇਹ ਦੇਖਿਆ ਹੋਣਾ, ਜਿਹੜਾ ਤੁਸੀਂ ਕਹਿੰਦੇ ਨਾ ਕਿ ਸਮਾਨ ਵਗੈਰਾ ਟੂਣੇ ਜਾਂਦੇ, ਟੂਣੇ ਨੇ ਐਕਚੁਅਲੀ ਉਹ ਉਹਨਾਂ ਦੀ ਰੈਮਡੀਜ਼ ਨੇ, ਆਪਣੇ ਆਪਣੇ ਕਰਮ ਨੇ। ਦੇਖਿਆ ਕਿਤੇ ਝਾੜੂ ਰੱਖ ਦਿੰਦੇ ਨੇ ਜਾਂ ਕਿਤੇ ਮਟਕਾ ਰੱਖ ਦਿੰਦੇ ਨੇ ਦੀਵਾਲੀ ਦਾ। ਔਰ ਤੁਸੀਂ ਦੇਖਿਆ ਹੋਣਾ ਝਾੜੂ ਖੋਲ੍ਹ ਕੇ ਰੱਖਦੇ ਨੇ, ਕਹਿੰਦੇ ਸਾਨੂੰ ਝਾੜੂ ਹਾਂ ਬੰਨ ਖੁੱਲ੍ਹਿਆ ਮਿਲੇ।
ਖਿਲਾਰ ਕੇ।
ਇੱਥੇ ਲੋਕੀ ਬੜੇ ਸਾਰੇ ਉਹ ਮੰਨਣ ਕਿ ਝਾੜੂ ਨੂੰ ਵੀ ਲਕਸ਼ਮੀ ਦੇ ਰੂਪ 'ਚ ਮੰਨਿਆ ਜਾਂਦਾ ਹੈ। ਧਨਤੇਰਸ ਦੇ ਦਿਨ ਸਭ ਤੋਂ ਜ਼ਿਆਦਾ ਝਾੜੂ ਦੀ ਖਰੀਦ ਵੀ ਹੁੰਦੀ ਹੈ, ਲਕਸ਼ਮੀ ਦੇ ਦਿਨ ਝਾੜੂ ਦੀ ਖਰੀਦ।
ਪਰ ਇਸ ਦੇ ਨਾਲ ਮੈਂ ਸਵਾਲ ਪੁੱਛਣਾ ਚਾਹੂੰਗਾ, ਇਹ ਵੀ ਆਖਿਆ ਜਾਂਦਾ ਹੈ ਵੀ ਇਹ ਜਿਹੜੇ ਸਮਾਂ ਦੀਵਾਲੀ ਹੁੰਦਾ ਹੈ, ਉਦੋਂ ਚੌਂਕ ਦੇ ਜੇਕਰ ਝਾੜੂ ਖੁੱਲ੍ਹਾ ਉਹਦੇ ਟੱਪੋ ਨਾ ਉਸਨੂੰ, ਉਸ ਕ੍ਰੋਸ ਨਾ ਕਰੋ, ਉਸਦੇ ਸਾਈਡ 'ਤੇ ਹੋ ਕੇ ਲੰਘ ਜਾਓ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਉਹ ਸ਼ੁਭ ਵੀ ਹੁੰਦਾ ਅਤੇ ਸ਼ੁਭ ਵੀ ਗਿਣਿਆ ਜਾਂਦਾ, ਇਹ ਕੀ ਸਿਸਟਮ ਹੈ ਜੀ?
ਦੇਖੋ, ਸ਼ੁਭ ਅਸ਼ੁਭ ਦਾ ਇੱਕ ਤਾਂ ਦੁਨੀਆ ਦੇ ਨਾਲ ਜੇ ਅੱਛਾ ਸ਼ਬਦ ਅੱਛਾਈ ਹੈ ਤੇ ਬੁਰਾਈ ਵੀ ਹੈ। ਇਹ ਤਾਂ ਕੁਦਰਤ ਨੇ, ਜੇ ਨਮਕ ਹੈ ਤਾਂ ਮਿੱਠਾ ਵੀ ਹੈ।
ਬਿਲਕੁਲ।
ਸੇਮ ਉਸੇ ਤਰੀਕੇ ਨਾਲ ਹੈ ਕਿ ਬੰਦਾ ਆਪਣੇ ਬੰਨ ਖੁੱਲ੍ਹਣ ਨਹੀਂ ਕਰ। ਮੈਂ ਅੱਗੇ ਦੱਸਣ ਲੱਗਾ ਸੀਗਾ ਕਿ ਜਿਹੜਾ ਆਪਣਾ ਉਪਾਅ ਹੁੰਦਾ, ਤੁਸੀਂ ਇੱਕ ਦੇਖੋ, ਇਹ ਸਿਰਫ ਚੌ ਰਸਤੇ 'ਚ ਹੁੰਦਾ, ਜਿੱਥੋਂ ਚਾਰੋਂ ਤਰਫ ਰਸਤਾ ਨਿਕਲੇ ਤੇ ਰਸਤੇ 'ਤੇ ਡਬਲ ਰਸਤੇ 'ਤੇ ਇਹ ਉਪਾਅ ਕੰਮ ਨਹੀਂ ਕਰਦੇ। ਉਹਦਾ ਇੱਕ ਮਤਲਬ ਹੁੰਦਾ ਕਿ ਸਾਡੇ ਚਾਰੋਂ ਤਰਫ ਦੇ ਸਾਡੇ ਰਾਹ ਖੁੱਲ੍ਹ ਜਾਣ। ਉਹਦੇ ਲਈ ਅਲੱਗ-ਅਲੱਗ ਪੰਡਿਤ ਜੀ, ਅਲੱਗ-ਅਲੱਗ ਤਾਂਤਰਿਕ, ਅਲੱਗ-ਅਲੱਗ ਬਾਬਾ, ਜੋ ਵੀ ਦੁਨੀਆ 'ਚ ਹਰੇਕ ਤਰ੍ਹਾਂ ਦੇ ਲੋਕ ਬੈਠੇ ਨੇ, ਉਹ ਆਪਣੇ ਬੁੱਧੀ ਵਿਵੇਕ ਅਨੁਸਾਰ ਜਿਹੜਾ ਉਹਨਾਂ ਨੇ ਪੜ੍ਹਿਆ ਲਿਖਿਆ ਹੁੰਦਾ, ਉਸ ਹਿਸਾਬ ਨਾਲ ਉਹ ਉਪਾਅ ਕਰਾਉਂਦੇ ਨੇ। ਤੁਸੀਂ ਜਿਹੜਾ ਮੁੱਖ ਸਵਾਲ ਕੀਤਾ ਕਿ ਅਗਲੇ ਦੀ ਨੈਗੇਟਿਵਿਟੀ ਜਾਂ ਅਗਲੇ ਦਾ ਕੋਈ ਕੀਤਾ ਕਰਾਇਆ ਸਾਡੇ 'ਤੇ ਨਾ ਆਵੇ।
ਨਾ ਆਵੇ, ਬਿਲਕੁਲ।
ਦੇਖੋ, ਜੇ ਤਾਂ ਪੂਰਾ ਇਹਦਾ ਫਲ ਲੈਣਾ ਚਾਹੀਦਾ, ਫਿਰ ਰਾਤ ਨੂੰ ਜਿਹੜੇ ਬੰਦੇ ਆਵਾਰਾਗਰਦੀ ਕਰਦੇ ਨੇ ਜਾਂ ਬੇਮਤਲਬ 'ਚ ਗੇੜੀ ਮਾਰਨ ਨਿਕਲ ਜਾਂਦੇ ਨੇ ਦੀਵਾਲੀ ਰਾਤ ਨਾ, ਕਿ ਨਸ਼ਾ ਕਰਕੇ ਆਪਣਾ ਜਾਂਦੇ ਨੇ, ਇਹ ਜ਼ਿਆਦਾਤਰ ਘਟਨਾ ਮੇਰੇ ਆਪਣੇ ਤਜਰਬੇ ਅਨੁਸਾਰ ਉਹਨਾਂ ਨੂੰ ਇਫੈਕਟ ਕਰਦੀ ਨੇ। ਨਹੀਂ ਤਾਂ ਦੀਵਾਲੀ ਵਾਲੀ ਰਾਤ ਲੋਕੀ ਜ਼ਿਆਦਾਤਰ ਕੋਸ਼ਿਸ਼ ਕਰਦੇ ਨੇ। ਔਰ ਕਿਹਾ ਵੀ ਬਾਰ-ਬਾਰ ਇਹੀ ਜਾਂਦਾ ਕਿ ਆਪਣੇ ਘਰੇ ਰਹਿ ਕੇ ਪੂਜਾ ਕਰੋ। ਕਿਤੇ ਆਉਣ ਜਾਣ ਨੂੰ ਤਾਂ ਵੈਸੇ ਹੀ ਮਨਾ ਕੀਤਾ ਜਾਂਦਾ ਹੈ। ਜਿੱਦਾਂ ਕਿਹਾ ਜਾਂਦਾ ਨਾ, ਜਿੱਦਾਂ ਆਪਾਂ 2 ਤਰੀਕ ਨੂੰ ਕਹਾਂਗੇ ਡਰਾਈ ਡੇ ਹੋ ਗਿਆ, ਲੋਕੀ ਪਹਿਲਾਂ ਹੀ ਖਰੀਦਣਾ, ਉਹ ਗਲਤ ਚੀਜ਼ ਗਲਤ ਹੀ ਹੈ। ਆਪਣੇ ਜਿਹਨੂੰ ਕੋਈ ਜ਼ਰੂਰਤ ਹੈ, ਕਿਸੇ ਦੀ ਤਬੀਅਤ ਖਰਾਬ ਹੈ, ਕਿਸੇ ਬਿਮਾਰੀ, ਕੋਈ ਐਮਰਜੈਂਸੀ ਹੈ, ਉਹ ਤਾਂ ਚੱਲੀ ਜਾਣਾ ਹੈ। ਇੰਨੀ ਆਬਾਦੀ, ਇੰਨੀ ਦੁਨੀਆ ਨੇ ਕਿਸੇ ਨੇ ਕਿਸੇ ਦੇ ਲਈ ਨਹੀਂ ਰੁਕਣਾ। ਪਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਬਾਹਰ ਹੀ ਨਾ ਜਾਵੇ, ਕਿਉਂਕਿ ਇਸ ਸਮੇਂ ਜਿੱਦਾਂ ਦੱਸ ਰਹੇ ਕਿ ਤੰਤਰ ਸਿੱਧੀ, ਮੰਤਰ ਸਿੱਧੀ, ਸਾਲ ਦੀ ਸਭ ਤੋਂ ਪਾਵਰਫੁਲ ਚੀਜ਼ ਹੁੰਦੀ ਦੀਵਾਲੀ। ਸਭ ਤੋਂ ਜ਼ਿਆਦਾ ਸਿੱਧੀ ਵਾਲਾ ਕੰਮ ਦੀਵਾਲੀ ਦੀ ਰਾਤ ਨੂੰ ਹੁੰਦਾ ਹੈ। ਤੇ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਉਸ ਸਮੇਂ ਜੇ ਜਿੱਦਾਂ ਦੱਸਿਆ ਅੱਛਾਈ ਵੀ ਹੈ ਤੇ ਬੁਰਾਈ ਵੀ ਆਉਂਦੀ ਹੈ, ਉਹ ਸਭ ਸਾਹਮਣੇ ਆ ਕੇ ਆਪਣੇ ਕਰਮਾਂ ਅਨੁਸਾਰ ਤੁਹਾਡੀ ਕੀ ਲਗਨ ਹੈ। ਅੱਜ ਕੱਲ੍ਹ ਲੋਕੀ ਸਿਰਫ ਔਰ ਸਿਰਫ ਉਹਨਾਂ ਨੂੰ ਆਪਣੇ ਅੱਛੇ ਤੋਂ ਮਤਲਬ ਹੈ, ਤੇ ਉਸ ਹਿਸਾਬ ਨਾਲ ਜਦ ਪਤਾ ਹੈ ਕਿ ਅਗਲਾ ਕੁਝ ਉਲਟੇ ਸਿੱਧੇ ਜਾਂ ਸਾਨੂੰ ਨਹੀਂ ਸੂਟ ਕਰਦੇ ਉਹ ਚੀਜ਼ਾਂ, ਉਲਟੇ ਸਿੱਧੇ ਨਹੀਂ ਕਵਾਂਗੇ, ਉਹ ਆਪਣੇ ਬਰਕਤ ਲਈ ਕੰਮ ਕਰ ਰਿਹਾ, ਪਰ ਉਹ ਸਾਨੂੰ ਨਹੀਂ ਸੂਟ ਕਰ ਰਿਹਾ ਉਹਦਾ ਤਰੀਕਾ, ਤੇ ਕੋਸ਼ਿਸ਼ ਕਰੋ ਉਸ ਦਿਨ ਨੂੰ ਅਵੋਇਡ ਕਰ ਦਿਓ। ਉਹ ਟੂਣਾ ਜਿੱਦਾਂ ਹੀ ਧੁੱਪ ਦੀ ਪਹਿਲੀ ਰੋਸ਼ਨੀ ਉੱਤੇ ਪੈਂਦੀ ਹੈ, ਸੂਰਜ ਦੀ ਰੋਸ਼ਨੀ ਦੇ ਨਾਲ ਹੀ ਉਹ ਚੀਜ਼ ਦੀ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ। ਜਦ ਆਪਣੇ ਬੋਡੀ ਦੇ ਯੂਵੀ ਰੇਜ਼ ਪੈਣ ਨਾਲ ਕਿੰਨੇ ਸਾਰੇ ਬੈਕਟੀਰੀਆ ਮਰ ਜਾਂਦੇ ਨੇ, ਧੁੱਪ ਦੀ ਰੋਸ਼ਨੀ ਨਾਲ ਹੀ ਉਹ ਚੀਜ਼ ਖਤਮ ਹੋ ਜਾਂਦੀ ਹੈ, ਉਹਦਾ ਫਿਰ ਇੰਨਾ ਦੋਸ਼ ਨਹੀਂ ਰਹਿੰਦਾ। ਹਾਂ, ਰਾਤ ਦੇ ਸਮੇਂ ਜੇ ਤੁਸੀਂ ਉਹ ਟੂਣਾ ਟੱਪਦੇ ਆ, ਉਹਦੇ ਨੇੜੇ ਤੇੜੇ ਜ਼ਿਆਦਾ ਕਰਨ ਜਾਂਦੇ, ਪਰ ਐਸਾ ਕੋਈ ਪ੍ਰਮਾਣਿਤ ਨਹੀਂ ਹੈ ਕਿ ਤੁਹਾਡੇ ਤੇ ਹੀ ਕੋਈ ਨੁਕਸਾਨ ਹੋ ਗਿਆ, ਪਰ ਐਸਾ ਕਿਹਾ ਜਾਂਦਾ ਜਿਹੜਾ ਆਪਾਂ ਨਾਨੀ ਦਾਦੇ ਆਪਣੇ ਬਜ਼ੁਰਗਾਂ ਤੋਂ ਸੁਣਿਆ ਜਾਂਦਾ ਕਿ ਨਹੀਂ ਕਰਨਾ ਚਾਹੀਦਾ ਤੇ ਅਵਾਇਡ ਕਰਨਾ ਚਾਹੀਦਾ। ਮੈਂ ਉਹ ਟੂਣੇ ਟੱਪੇ ਨਹੀਂ, ਮੈਂ ਇਹ ਕਹਿੰਦਾ ਕਿ ਘਰ ਦੀ ਲక్ష్ਮੀ ਜਦ ਆਪਾਂ ਪੂਜਾ ਕਰ ਰਹੇ ਹਾਂ, ਘਰੇ ਰਹਿ ਕੇ ਮਨਾਓ। ਘੁੰਮਣ ਫਿਰਨ ਲਈ ਦਿਨ ਬਹੁਤ ਸਾਰੇ ਦਿਨ ਪਏ ਨੇ, ਉਸ ਦਿਨ ਘਰੇ ਰਹਿਣਾ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਇਹਤਿਆਤ ਜ਼ਰੂਰੀ ਹੈ, ਵੀ ਆਪਣੇ ਘਰੇ ਰਹੋ। ਪਰ ਇਸ ਦੇ ਨਾਲ ਹੁਣ ਇਹ ਵਿਸ਼ਾ ਜਿੱਥੇ ਕੰਪਲੀਟ ਹੁੰਦਾ, ਮੈਂ ਨਾਲ ਇੱਕ ਸਵਾਲ ਕਰਨਾ ਚਾਹੂੰਗਾ। ਦੀਪਾਵਲੀ ਦੀਪ ਦੇ ਨਾਮ ਤੋਂ ਜਾਣੀ ਜਾਂਦੀ ਹੈ, ਦੀਪਮਾਲਾ ਵੀ ਇਸ ਦਿਨ ਕੀਤੀ ਜਾਂਦੀ ਹੈ, ਤੇ ਪਰ ਜੇਕਰ ਅੱਜ ਦੇ ਯੁੱਗ ਦੀ ਗੱਲ ਕਰੀਏ ਤਾਂ ਯੁੱਗ ਬਦਲ ਰਿਹਾ, ਟੈਕਨੋਲੋਜੀ ਆ ਰਹੀ ਹੈ, ਲੋਕ ਲਾਈਟਾਂ ਵਾਲੇ ਦੀਵੇ ਲਗਾ ਕੇ ਜਿਹੜੇ ਨੇ ਘਰੇ ਲਗਾਉਂਦੇ ਨੇ, ਤਾਂ ਕੀ ਉਹ ਸਹੀ ਨੇ ਸਮਝੇ ਜਾਂਦੇ ਨੇ? ਜਿੱਥੇ ਇੱਕ ਆਪਾਂ ਦੇਸੀ ਘਿਓ ਦਾ ਜਾਂ ਸਰ੍ਹੋਂ ਦੇ ਤੇਲ ਦਾ ਦੀਵਾ ਲਗਾਉਣਾ ਤੇ ਕਿੱਥੇ ਇੱਕ ਇਲੈਕਟ੍ਰੀਸਿਟੀ ਵਾਲਾ, ਇੱਕ ਲਾਈਟ ਵਾਲਾ ਦੀਵਾ, ਤਾਂ ਕਿੰਨਾ ਕੁ ਫਰਕ ਹੈ, ਕਿੰਨਾ ਕੁ ਉਸਦਾ ਜਿਹੜਾ ਉਹ ਅਸਰ ਜਿਹੜਾ ਨਜ਼ਰ ਆਉਂਦਾ?
ਦੇਖੋ, ਬਹੁਤ ਜ਼ਿਆਦਾ ਸਹੀ ਗੱਲ ਹੈ। ਮੈਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਪੂਜਾ ਪਾਠ ਦੇ ਵਿੱਚ ਇਲੈਕਟ੍ਰਿਕ ਦੀਏ ਦਾ ਪ੍ਰਯੋਗ ਨਹੀਂ ਹੁੰਦਾ ਹੈ। ਇਹ ਪਤਾ ਨਹੀਂ ਕਿੱਥੋਂ ਚੱਲਣ ਬਣ ਗਿਆ ਹੈ, ਵੈਸੇ ਬਿਲਕੁਲ ਨਹੀਂ ਹੁੰਦਾ ਹੈ। ਬਿਲਕੁਲ ਮਿੱਟੀ ਦੇ ਦੀਏ ਦਾ ਹੀ ਪ੍ਰਯੋਗ ਹੁੰਦਾ ਹੈ। ਅੱਜ ਕੱਲ੍ਹ ਤਾਂ ਕਲਰਫੁਲ ਚਲੋ ਰੰਗੀਨ ਕਰਨ ਲੱਗ ਗਏ। ਸਿਰਫ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਔਰ ਜੇ ਆਪਣਾ ਕੁਛ ਅੱਛਾ ਚਾਹੁੰਦੇ ਹੋ ਕਿ ਸਾਨੂੰ ਕੋਈ ਨੁਕਸਾਨ ਨਾ ਹੋਵੇ, ਸਿਰਫ ਮਿੱਟੀ ਦੇ ਦੀਏ ਦਾ ਹੀ ਪ੍ਰਯੋਗ ਕਰੋ। ਆਰਟੀਫਿਸ਼ੀਅਲ ਦੀਏ ਦਾ ਪ੍ਰਯੋਗ ਮੰਦਰ 'ਚ, ਘਰ 'ਚ, ਪੂਜਾ ਪਾਠ ਦੇ ਧਾਰਮਿਕ ਕੰਮ 'ਚ ਨਹੀਂ ਹੁੰਦਾ ਹੈ।
ਤੇ ਕੋਈ ਵਿਸ਼ੇਸ਼ ਮੰਤਰ, ਕੁਛ ਖਾਸ ਮੰਤਰ, ਕੁਛ ਖਾਸ ਕਹਿ ਲਓ ਸਾਡੀ ਆਡੀਅੰਸ ਵਾਸਤੇ ਉਹ ਚੀਜ਼ ਵੀ ਜਿਹਦੇ ਨਾਲ ਲਕਸ਼ਮੀ ਮਾਤਾ ਪ੍ਰਸੰਨ ਹੋਣ ਤੇ ਉਹਨਾਂ ਜੀਵਨ ਦੇ ਵਿੱਚ ਖੁਸ਼ੀਆਂ ਆਉਣ, ਸਫਲਤਾ ਹੋਵੇ।
ਦੇਖੋ, ਇਹਦੇ ਨਾ ਦੋ ਤਿੰਨ ਮੈਂ ਚੀਜ਼ਾਂ ਦੱਸਦਾ ਜੋ ਨਾ ਉਹਨਾਂ ਨੇ ਕਦੀ ਜਾਣਿਆ, ਕਦੀ ਨਾ ਉਹਨਾਂ ਨੇ ਇੰਨਾ ਸੋਚਿਆ ਵੀ ਨਹੀਂ ਹੋਣਾ ਕਿ ਯਾਰ ਹਾਂ ਯਾਰ ਇਹਦਾ ਇਹ ਕੀ ਕਾਰਨ ਹੈ। ਬਹੁਤ ਅੱਛਾ। ਇਹਦਾ ਨਾ ਮੈਂ ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਰਿਆਂ ਨੂੰ ਮੈਂ ਪੁੱਛਣਾ ਵੀ ਚਾਹੁੰਦਾ ਕਿ ਸਾਰੇ ਦੀਵਾਲੀ ਦੀ ਰਾਤ ਲక్ష్ਮੀ ਗਣੇਸ਼ ਜੀ ਦੀ ਪੂਜਾ ਕਰਦੇ ਨੇ ਸਾਰੇ ਜਣੇ। ਸਭ ਤੋਂ ਪਹਿਲਾਂ ਆਪਾਂ ਵੀ ਅਗਰ ਦੀਵਾਲੀ ਦਾ ਪੂਜਨ ਟਾਈਮ ਕੀ ਹੈ, ਪੂਜਨ ਟਾਈਮ ਕਿਹੜਾ ਹੈ, ਕਿਹੜਾ ਕਰਨਾ ਚਾਹੀਦਾ। ਪਰ ਕਿਸੇ ਨੂੰ, ਜ਼ਿਆਦਾਤਰ ਲੋਕਾਂ ਨੂੰ, ਹੁਣ ਜਿੰਨੇ ਵੀ ਯੰਗ, ਉਹਨਾਂ ਨੂੰ ਇਹ ਨਹੀਂ ਪਤਾ ਕਿ ਦੀਵਾਲੀ ਵਾਲੇ ਦਿਨ ਲక్ష్ਮੀ ਗਣੇਸ਼ ਦੀ ਪੂਜਾ ਕਿਉਂ ਹੁੰਦੀ ਹੈ।
ਬਿਲਕੁਲ ਜੀ।
ਇਹਦਾ ਉਹ ਤਾਂ ਬਈ ਰਾਮ ਜੀ ਦਾ ਪਰਵ ਸੀ, ਰਾਮ ਜੀ ਗਏ ਸੀ, ਦੀਪਮਾਲਾ ਹੋਈ ਸੀ, ਦੀਆ ਦੇ ਪੂਰਾ ਜਾ ਕੇ ਜਗਮਗ ਜਗਮਗ ਕੀਤਾ ਸੀ। ਇੰਨੀ ਲਾਈਟ ਅੱਜ ਦੀ ਲਾਈਟ 'ਚ ਨਹੀਂ ਰੋਸ਼ਨੀ ਹੋਣੀ ਜਿੰਨੀ ਲਾਈਟ ਜਿੰਨੇ ਦੀਏ ਉਸ ਸਮੇਂ ਬਲ ਗਏ ਸੀਗੇ। ਹਰ ਘਰ 'ਤੇ ਵੀ ਜਗ੍ਹਾ ਨਹੀਂ ਸੀ ਹੁੰਦੀ। ਐਸਾ ਕਿਹਾ ਜਾਂਦਾ ਸਾਡੇ ਰਾਮਚਰਿਤ ਮਾਨਸ 'ਚ ਵੀ ਕਿ ਬਹੁਤ ਅਦਭੁਤ ਦੀਪਮਾਲਾ ਹੋਈ ਸੀ ਉਸ ਦਿਨ। ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜੀ ਮੈਂ ਇੱਕ ਛੋਟੀ ਜਿਹੀ ਕਹਾਣੀ ਔਰ ਇੱਕ ਲੋਕਾਂ ਨੂੰ ਅਵੇਅਰਨੈਸ ਦੇ ਰੂਪ 'ਚ ਦੱਸ ਦਿੰਦਾ। ਵੈਸੇ ਕਮੈਂਟ 'ਚ ਜੇ ਪੁੱਛਣ ਤਾਂ ਬਾਅਦ 'ਚ ਦੱਸਣਾ ਜ਼ਿਆਦਾ ਅੱਛਾ ਹੈ, ਪਰ ਫਿਰ ਵੀ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਜਿਹੜੀ ਦੀਪਮਾਲਾ, ਜਿਹੜੇ ਲక్ష్ਮੀ ਗਣੇਸ਼ ਜੀ ਦੇ ਪੂਜਨ ਹੈ, ਉਹਦੀ ਦੋ ਤਿੰਨ ਕਹਾਣੀਆਂ ਨੇ। ਪਰ ਲక్ష్ਮੀ ਜੀ ਦੀ ਜਿਹੜੀ ਉਤਪਤੀ ਸੀ ਉਹ ਸਤਯੁਗ 'ਚ ਹੋਈ ਸੀ, ਜਦੋਂ ਸਮੁੰਦਰ ਮੰਥਨ ਤੋਂ ਆਏ ਸੀਗੇ। ਉਹ ਮਹੀਨਾ ਸੀ ਸਾਵਨ ਦਾ। ਲੋਕਾਂ ਨੂੰ ਇਹ ਨਹੀਂ ਪਤਾ ਕਿ ਸਮੁੰਦਰ ਮੰਥਨ ਕਦੋਂ ਹੋਇਆ ਸੀਗਾ। ਜਦ ਆਪਾਂ ਸਾਵਨ ਦੀ ਬਾਈਟ ਕੀਤੀ ਉਹ 'ਚ ਇੱਕ ਕਿਹਾ ਸੀਗਾ ਹਾਂ, ਕਿ ਉਹ ਸਾਵਨ ਦੇ ਮਹੀਨੇ 'ਚ ਹੋਈ ਸੀ।
ਆਪਾਂ ਵਿਸ਼ਾ ਛੇੜਿਆ ਸੀ ਉਸ ਸਮੇਂ।
ਪਰ ਜਦੋਂ ਲక్ష్ਮੀ ਜੀ ਉੱਥੋਂ ਨਿਕਲੇ, ਠੀਕ ਹੈ ਕਿ ਨਹੀਂ, ਜਦ ਨਾਰਾਇਣ ਜੀ ਨਾਲ ਉਹਨਾਂ ਦਾ ਵਿਆਹ ਹੋਇਆ, ਉਸ ਤੋਂ ਬਾਅਦ ਵਿਆਹ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਜਦੋਂ ਰਿਸੈਪਸ਼ਨ ਪਾਰਟੀ ਜਾਂ ਕੁਛ, ਉਹਦਾ ਦਾਇਤਵ ਬ੍ਰਹਮਾ ਜੀ ਨੇ ਦਿੱਤਾ ਕੁਬੇਰ ਜੀ ਨੂੰ। ਕੁਬੇਰ ਜੀ ਉਸ ਸਮੇਂ ਸੀਗੇ ਬੜੇ ਕੰਜੂਸ। ਹੁਣ ਲੋਕੀ ਆਏ ਪਾਰਟੀ ਦੇ ਆਏ, ਜਿੱਦਾਂ ਚਲੋ ਸ਼ਬਦ ਦੇ ਫੇਰ ਚ ਨਾ ਆਇਓ, ਇੱਕ ਸਿਰਫ ਸਾਧਾਰਨ ਦੱਸਣ ਦੇ ਲਈ ਹੈ ਕਿ ਖਾਣ ਪੀਣ 'ਚ ਜਾਂ ਕਿਸੇ ਚੀਜ਼ ਉਹ ਕੰਜੂਸੀ ਕਰ ਰਹੇ ਸੀ, ਕਿਉਂਕਿ ਕੁਬੇਰ ਦੇਵਤਾ ਨੂੰ ਕਹਿੰਦੇ ਭੰਡਾਰ ਦੇ ਮਾਲਕ, ਉਹ ਖਰਚਣ ਦੇ ਥੋੜ੍ਹੇ ਕੰਜੂਸੀ ਕਰ ਰਹੇ ਸੀਗੇ। ਤੇ ਲక్ష్ਮੀ ਜੀ ਨੇ ਦੇਖਿਆ ਕਿ ਆਹ ਚੀਜ਼ ਕਿਉਂ, ਫਿਰ ਭੋਲੇਨਾਥ ਜੀ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਗੱਲਾਂ ਜਦੋਂ ਬੜੇ ਬੜੇ ਲੋਕ ਮਹਿਫਿਲ ਕਿ ਇਹ ਸਾਰਾ ਕੰਮ ਨਾ ਜਿਹੜੇ ਲੇਖਣ ਦੇ ਦੇਵਤਾ, ਜਿਹਨੂੰ ਪ੍ਰਥਮ ਪੂਜੇ ਕਿਹਾ ਗਿਆ ਜਾਂਦਾ ਹੈ, ਜਿਹਨਾਂ ਨੂੰ ਹਰ ਚੀਜ਼ ਬਾਰੇ ਪਤਾ ਹੈ। ਤੁਸੀਂ ਦੇਖੋਗੇ ਕੋਈ ਵੀ ਪੂਜਾ ਹੋਵੇ, ਸਭ ਤੋਂ ਪਹਿਲੀ ਪੂਜਾ ਹੁੰਦੀ ਗਣੇਸ਼ ਜੀ ਦੀ। ਉਹਨਾਂ ਨੂੰ ਵਰਦਾਨ ਮਿਲਿਆ ਸੀ ਕਿ ਜਦੋਂ ਉਹਨਾਂ ਦਾ ਸ਼ਿਵ ਜੀ ਨੇ ਧੜ ਤੋਂ ਅਲੱਗ ਕਰਕੇ ਗਣੇਸ਼ ਜੀ ਦਾ, ਉਸ ਤੋਂ ਬਾਅਦ ਸਾਰੇ ਦੇਵਤਿਆਂ ਨੂੰ ਵਰਦਾਨ, ਕੋਈ ਵੀ ਪੂਜਾ ਹੋਊਗੀ, ਕੋਈ ਵੀ ਪੂਜਾ ਹੋਊਗੀ ਉਹ ਗਣੇਸ਼ ਜੀ ਦੀ ਹੋਊਗੀ। ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਇਹ ਦੱਸਿਆ ਸੀ ਕਿ ਇਹਨਾਂ ਨੂੰ ਦਿਓ ਕਿ ਆਪਣਾ ਪੂਜਾ ਪਾਠ ਦਾ ਜਿਹੜਾ ਵੀ ਖਾਣ ਪੀਣ ਦਾ ਸਾਰਾ ਸੰਬੰਧ ਹੈ ਇਹ ਗਣੇਸ਼ ਜੀ ਨੂੰ ਦਿਓ। ਵੀ ਗਣੇਸ਼ ਜੀ ਮਾਤਾ ਲక్ష్ਮੀ ਦੇ ਨਾਲ ਬੜਾ ਖੂਬ ਉਹਨਾਂ ਨੇ ਖਰਚਾ ਕੀਤਾ ਦਿਲ ਖੋਲ੍ਹ ਕੇ, ਤੇ ਲక్ష్ਮੀ ਜੀ ਨੇ ਆਪਣੇ ਜਿੰਨੇ ਮਹਿਮਾਨਾਂ ਸੀ, ਉਹ ਕਹਿੰਦੇ ਨੇ ਕਿ ਜਿੱਥੇ ਵੀ ਉਹ ਅੱਜ ਵੀ ਨੇ ਨਾ, ਉਹਨਾਂ ਦੀ ਪੁਸ਼ਤਾਂ, ਉਹਨਾਂ ਦੇ ਵੰਸ਼ਜ ਅੱਜ ਵੀ ਗਰੀਬ ਨਹੀਂ ਹੈ।
ਹਾਂਜੀ, ਤਾਂ ਪੰਡਿਤ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਸੀ ਕਿ ਵੀ ਪੂਜਾ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਉਸ ਦੇ ਨਾਲ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਸ ਤਰੀਕੇ ਨਾਲ ਪੂਜਾ ਹੁੰਦੀ ਹੈ ਤਾਂ ਜਿਹੜੀ ਥਾਲੀ ਹੈ, ਲੋਕ ਜਿਵੇਂ ਪਹਿਲਾਂ ਸੁੱਚੇ ਜਿਹੜੀ ਹੈ ਧਾਤੂ ਦੀ ਰੱਖਦੇ ਹੁੰਦੇ ਸੀ, ਤਾਂਬੇ ਦੀ ਜਾਂ ਚਾਂਦੀ ਦੀ, ਪਰ ਹੁਣ ਉਹ ਚੀਜ਼ਾਂ ਅਲੱਗ ਹੁੰਦੀਆਂ ਜਾ ਰਹੀਆਂ। ਉਸ ਦੇ ਨਾਲ ਦੇਖਦੇ ਹਾਂ ਵੀ ਘਰਾਂ ਦੇ ਵਿੱਚ ਵੀ ਸਮੱਸਿਆ ਆਉਂਦੀ ਹੈ, ਤਾਂ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਦੇਖੋ, ਜਿਹੜਾ ਤੁਸੀਂ ਪਹਿਲਾਂ ਵੀ ਸਵਾਲ ਕੀਤਾ ਸੀਗਾ ਕਿ ਬੰਦੇ ਨੇ ਪੂਜਾ ਦਾ ਵਿਧੀ ਕੀ ਹੈ। ਦੇਖੋ, ਵਿਧੀ ਤਾਂ ਆਪਣੀ ਸਮਰੱਥਾ ਅਨੁਸਾਰ ਜਿੰਨੀ ਮਰਜ਼ੀ ਕਰ ਲਓ, ਘੱਟ ਹੀ ਹੈ। ਬੰਦਾ ਭੋਲੇ ਪਾ ਕੁਝ ਵੀ ਕਰੇ, ਉਹ ਸਭ ਅੱਛਾ ਹੈ, ਪਰ ਕੁਝ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ। ਉਹਦੇ ਵਿੱਚ ਸਭ ਤੋਂ ਪਹਿਲੀ ਹੈ ਕਿ ਪਲਾਸਟਿਕ ਦੀ ਮੂਰਤੀ, ਪਲਾਸਟਿਕ ਦਾ ਸਮਾਨ ਯੂਜ਼ ਨਹੀਂ ਹੁੰਦਾ ਲక్ష్ਮੀ ਪੂਜਾ 'ਚ। ਇਹ ਅੱਜ ਕੱਲ੍ਹ ਬੜਾ ਟ੍ਰੈਂਡ ਬਣ ਗਿਆ ਕਿ ਬੜੇ ਪਲਾਸਟਿਕ ਨੂੰ ਸ਼ੇਪ ਦੇਣਾ ਆਸਾਨ ਹੁੰਦਾ, ਬਹੁਤ ਸਟਾਈਲਿਸ਼ ਮੂਰਤੀਆਂ ਬਣ ਜਾਂਦੀਆਂ ਨੇ। ਇਹ ਬਹੁਤ ਖਤਰਨਾਕ ਹੈ, ਉਹ ਪਲਾਸਟਿਕ ਨੂੰ ਰਾਹੂ ਕਿਹਾ ਜਾਂਦਾ ਹੈ, ਠੀਕ ਹੈ। ਔਰ ਦੂਸਰਾ ਤੁਸੀਂ ਦੇਖੋ, ਲੋਹੇ ਦੇ, ਕੱਚ ਦੇ ਬਰਤਨ, ਟੁੱਟੇ ਬਰਤਨ, ਲੋਕੀ ਕਹਿੰਦੇ ਚੱਲ ਜਿਹੜਾ ਹੈ ਸਾਹਮਣੇ ਲਿਆ। ਨਹੀਂ, ਇਹਦੇ ਵਿੱਚ ਕੋਸ਼ਿਸ਼ ਕਰੋ ਤਾਂਬਾ, ਪਿੱਤਲ ਦੇ ਬਰਤਨ, ਕਾਂਸੇ ਦੇ ਬਰਤਨ, ਠੀਕ ਹੈ ਕਿ ਨਹੀਂ? ਜੇ ਚਾਂਦੀ ਸੋਨਾ ਤਾਂ ਚਲੋ ਹੁਣ ਬਹੁਤ ਲੋਕਾਂ ਦੇ ਪਹੁੰਚ, ਜਿਹਦੇ ਹੈ ਉਹਨੂੰ ਰੱਖ ਕੇ ਉਹ ਪਰਾਤ 'ਚ ਪੂਜਾ ਕਰੋ, ਲੱਕੜ ਦੇ ਫੱਟੇ 'ਤੇ ਪੂਜਾ ਕਰੋ, ਠੀਕ ਹੈ ਕਿ ਨਹੀਂ? ਆਸਨ ਜਿਹੜਾ ਦੇਣਾ ਹੈ, ਬੰਦਾ ਕਹਿੰਦਾ ਠੀਕ ਹੈ ਨਾ, ਜੇ ਮੰਦਰ 'ਚ ਪੂਜਾ ਕਰਦੇ ਜਾਂ ਥੱਲੇ ਉਹਨਾਂ ਨੂੰ ਅਲੱਗ ਤੋਂ ਵਿਰਾਜਮਾਨ ਕਰਾਉਣਾ ਹੈ, ਲੋਕੀ ਅੱਜ ਕੱਲ੍ਹ ਮੈਂ ਦੇਖਿਆ ਉਹ ਪਲਾਸਟਿਕ ਦੇ ਸਟੂਲ 'ਤੇ ਹੀ ਰੱਖ ਦਿੰਦੇ ਨੇ। ਉਹ ਨਾ, ਨਹੀਂ, ਬਿਲਕੁਲ ਐਸਾ ਗਲਤੀ ਨਾ ਕਰੋ। ਕੋਈ ਲੱਕੜ ਦਾ ਫੱਟਾ, ਕੋਈ ਲੱਕੜ ਜੂਠੀ ਵੀ ਉਹਨੂੰ ਸਾਫ਼ ਹੋ ਕੇ ਸੁੱਚੀ ਹੋ ਜਾਂਦੀ ਹੈ। ਪਲਾਸਟਿਕ ਨੂੰ ਗਲਤ ਹੀ ਮੰਨਿਆ ਜਾਂਦਾ ਹੈ ਕਿ ਅਸੀਂ ਉਹ 'ਚ ਲਾਲ ਕੱਪੜਾ ਵਿਛਾਤਾ ਜੀ, ਬੜਾ ਅੱਛਾ ਆਸਨ ਦੇਤਾ, ਅਸੀਂ ਡਿਟੋਲ ਨਾਲ ਪੂੰਝਤਾ, ਐਸਾ ਨਹੀਂ ਹੈ। ਇਹਦਾ ਬਹੁਤ ਖਾਸ ਧਿਆਨ ਰੱਖਣਾ ਹੈ। ਮੈਂ ਸਾਰੇ ਦਰਸ਼ਕਾਂ ਨੂੰ ਇਹ ਕਹੂੰਗਾ ਕਿ ਲక్ష్ਮੀ ਪੂਜਨ ਦੇ ਵਿੱਚ ਕੋਈ ਵੀ ਪਲਾਸਟਿਕ ਦਾ ਸਮਾਨ, ਲੋਹੇ ਦਾ ਸਮਾਨ ਤੇ ਕੱਚ ਦਾ ਸਮਾਨ ਕੋਸ਼ਿਸ਼ ਕਰੋ ਨਾ ਯੂਜ਼ ਕਰੋ। ਚਾਂਦੀ, ਤਾਂਬਾ, ਪਿੱਤਲ, ਪੁਰਾਣੀ ਪਲੇਟਾਂ ਸਾਰਿਆਂ ਕੋਲ ਹੁੰਦੀਆਂ ਨੇ ਤਾਂਬੇ ਪਿੱਤਲ ਦੇ, ਜਾਂ ਜਿਹੜੇ ਪੂਜਾ ਵਾਲੀ ਥਾਲ ਹੈ ਉਹਦੇ ਨਾਲ ਯੂਜ਼ ਕਰੋ, ਠੀਕ ਹੈ। ਜੇ ਬੰਦਾ ਕਹਿੰਦਾ ਮੇਰੇ ਕੋਲ ਨਹੀਂ ਹੈ ਜਾਂ ਬੜੀ ਐਮਰਜੈਂਸੀ, ਸਟੀਲ ਯੂਜ਼ ਕਰ ਲੈ। ਵੈਸੇ ਨਹੀਂ ਹੈ, ਪਰ ਫਿਰ ਵੀ ਬੰਦੇ ਨੇ ਪੂਜਾ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਕਹਿੰਦਾ, ਜਿੱਦਾਂ ਮਰਜ਼ੀ ਹੋਵੇ ਸਨਾਤਨ ਧਰਮ ਨਾਲ ਜੁੜਿਆ ਰਹੇ, ਚਾਹੇ ਗਲਤੀ ਕਰ ਰਿਹਾ ਚਾਹੇ ਅੱਛਾ ਕਰ ਰਿਹਾ, ਕੁਛ ਅੱਛਾ ਕਰੇ, ਪਰ ਇਹ ਚੀਜ਼ ਬਹੁਤ ਜ਼ਿਆਦਾ ਗਲਤ ਹੈ। ਔਰ ਇੱਕ ਚੀਜ਼ ਮੈਂ ਅੱਜ ਕੱਲ੍ਹ ਦੇਖ ਰਿਹਾ ਕਿ ਲక్ష్ਮੀ ਜੀ ਦਾ ਜਿਹੜਾ ਵਾਹਨ ਹੈ ਉਹ ਉੱਲੂ ਹੈ।
ਹਾਂਜੀ।
ਤੁਸੀਂ ਦੇਖਿਆ ਨਾ ਉੱਲੂ, ਆਪਾਂ ਸ਼ਬਦ ਹੀ ਕਹਿਣਾ, ਇੱਕ ਵੈਸੇ ਹਾਸੇ ਮਜ਼ਾਕ 'ਚ ਕਹਿਣਾ ਹੈ, ਬੰਦਾ ਜਿਹੜਾ ਮਤਲਬ ਥੋੜ੍ਹੀ ਜਿਹੀ ਗਲਤੀ ਕਰਦਾ ਕਹਿੰਦਾ ਤੂੰ ਉੱਲੂ ਹੈ, ਮਤਲਬ ਉਹਨੂੰ ਬੇਵਕੂਫ ਦੀ ਸੰਗਿਆ ਦੇਣ ਲੱਗ ਜਾਂਦੇ ਅਸੀਂ। ਉਹ ਮੈਂ ਕਈ ਰੀਲਸ, ਕਈ ਪੋਡਕਾਸਟ ਇੰਨਾ ਕੁ ਜ਼ਿਆਦਾ ਦੇਖ ਰਿਹਾ ਹਾਂ, ਕਿਉਂਕਿ ਇਸ ਸਮੇਂ ਦੀਵਾਲੀ ਨੂੰ ਲੈ ਕੇ ਸਿਰਫ ਸਿਰਫ ਵਿਊਜ਼ ਦੇ ਚੱਕਰਾਂ 'ਚ ਗਲਤ ਗਲਤ ਕਮੈਂਟਸ, ਗਲਤ ਚੀਜ਼ਾਂ ਜਿਹਨੂੰ ਪਤਾ ਹੀ ਨਹੀਂ ਹੈ ਉਹ ਕਰਨ ਲੱਗ ਗਿਆ। ਹੁਣ ਲక్ష్ਮੀ ਦੇ ਉੱਲੂ ਵਾਲੇ ਵਾਹਨ ਦੀ ਇੰਨੀ ਕੁ ਜ਼ਿਆਦਾ ਹਾਈਪ ਕ੍ਰੀਏਟ ਕਰ ਰਹੇ ਨੇ ਕਿ ਉਹਨਾਂ ਦੀ ਪੂਜਾ ਕਰੋ, ਇੱਦਾਂ ਕਰੋ। ਮੈਂ ਉਹਨਾਂ ਨੂੰ ਪਰਸਨਲੀ ਤੌਰ 'ਤੇ ਮਨਾ ਕਰੂੰਗਾ। ਲక్ష్ਮੀ ਨਾਰਾਇਣ ਜੀ ਨਾਲ ਹੀ ਅੱਛੀ ਲੱਗਦੀ ਹੈ, ਠੀਕ ਹੈ ਕਿ ਨਹੀਂ?
ਹਾਂ, ਬਿਲਕੁਲ।
ਉਹ ਉਹਨਾਂ ਦਾ ਵਾਹਨ ਹੈ, ਪਰ ਉਹਦੇ ਨਾਲ ਲక్ష్ਮੀ ਆਏਗੀ, ਦਿਮਾਗ ਖੋਲ ਕੇ ਅਸੀਂ ਇੰਨੇ ਕੁ ਜ਼ਿਆਦਾ ਲਾਲਚੀ ਜਾਂ ਕਿਸੇ ਦੀ ਇੱਜ਼ਤ ਹੀ ਨਹੀਂ ਕਰ ਪਾਵਾਂਗੇ, ਜਾਂ ਅਸੀਂ ਸਿਰਫ ਪੈਸੇ ਨਾਲ ਸੰਬੰਧ ਰੱਖਾਂਗੇ, ਉਹ ਇਨਸਾਨ ਨਹੀਂ ਰਹੇਗਾ। ਉਹਦੇ ਰਿਲੇਸ਼ਨ, ਉਹਦੀ ਸਮਝਦਾਰੀ ਸਾਰੀ ਖਤਮ। ਇੱਕ ਤਾਂ ਵੈਸੇ ਵੀ ਸਮਾਜ ਹੁਣ ਬੜਾ ਅਲੱਗ ਚੱਲਦਾ ਜਾ ਰਿਹਾ।
ਮੈਂ ਇਸੇ ਦੇ ਨਾਲ ਤੁਹਾਨੂੰ, ਸੌਰੀ ਮੈਂ ਗੱਲ ਕੱਟ ਰਿਹਾ, ਬਟ ਆਪਾਂ ਇਹ ਸ਼ੁਰੂ ਤੋਂ ਚੀਜ਼ਾਂ ਘਰਾਂ 'ਚ ਵੀ ਸੁਣਦੇ ਆਏ ਹਾਂ ਵੀ ਜਦੋਂ ਇੱਕ ਆਪਾਂ ਚੌਂਕ ਦੇ ਵਿੱਚ ਜਦੋਂ ਦੀਵਾ ਰੱਖ ਕੇ ਆਉਂਦੇ ਘਰੇ ਪੂਜਾ ਕਰਨ ਤੋਂ ਬਾਅਦ, ਉੱਥੇ ਵੀ ਆਪਾਂ ਇਹੀ ਕਹਿ ਕੇ ਆਉਂਦੇ ਹਾਂ ਵੀ ਲਕਸ਼ਮੀ ਮਾਤਾ ਨਾਰਾਇਣ ਜੀ ਦੇ ਨਾਲ ਆਇਓ, ਉੱਲੂ 'ਤੇ ਸਵਾਰ ਹੋ ਕੇ ਨਾ ਆਇਓ। ਤਾਂ ਬਿਲਕੁਲ ਉਹ ਚੀਜ਼ਾਂ ਜਦੋਂ ਆਪਾਂ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ, ਪਰ ਅੱਜ ਕੱਲ੍ਹ ਜਿਹੜੇ ਵਿਦਵਾਨ ਬੈਠੇ ਨੇ ਉਹ ਗਲਤ ਜਿਹੜੀ ਹੈ ਉਹ ਜਾਣਕਾਰੀ ਅੱਗੇ ਪਹੁੰਚਦੀ ਕਰਦੇ ਨੇ, ਜਿਹਦੇ ਕਰਕੇ ਲੋਕ ਮਿਸਗਾਈਡ ਹੋ ਜਾਂਦੇ ਨੇ।
ਨਾ। ਦੇਖੋ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮੈਂ ਕਿਸੇ ਨੂੰ ਡਿਨਾਈ ਅੱਛਾਈ ਦੀ ਗੱਲ ਹੀ ਨਹੀਂ, ਗਲਤ ਚੀਜ਼ ਗਲਤ ਹੀ ਰਹੇਗੀ। ਬਚਪਨ ਦੇ ਕਹਿੰਦੇ ਆ ਰਹੇ ਹਾਂ, ਜਿਹੜਾ ਤੁਸੀਂ ਦੱਸਿਆ ਨਾ ਕਿ ਉੱਲੂ ਹੈ, ਉਹ ਚੀਜ਼ ਮੈਂ ਇੰਨੇ ਕੁ ਜ਼ਿਆਦਾ, ਮੈਨੂੰ ਇੰਨੇ ਜ਼ਿਆਦਾ ਫੋਨ ਯਾਰ, ਇੰਨੇ ਜ਼ਿਆਦਾ ਸਵਾਲ ਆ ਰਹੇ ਨੇ, ਤੁਸੀਂ ਕਮੈਂਟਸ ਇੰਨੇ ਕਿ ਉੱਲੂ ਵਾਲੇ ਫੋਟੋਜ਼ ਦੀ ਇੰਨੀ ਕੁ ਜ਼ਿਆਦਾ ਆ ਗਈ, ਲੋਕੀ ਆ ਕੇ ਪੰਡਿਤ ਜੀ ਆਦੀ ਪੂਜਾ ਕਰਾ ਦੇਣਾ ਅੱਜ ਇਹਦੇ ਨਾਲ ਕਰ। ਉਹ ਨਹੀਂ ਰਾਜੇ, ਨਹੀਂ, ਉਹਦੀ ਪੂਜਾ ਨਹੀਂ ਕਰਨੀ। ਲక్ష్ਮੀ ਜੀ ਨਾਰਾਇਣ ਨਾਲ ਅੱਛੇ ਲੱਗਦੇ ਨੇ, ਪਤੀ ਪਤਨੀ ਨਾਲ ਅੱਛੇ ਲੱਗਦੇ ਕਿ ਘਰੇ ਸਿਰਫ ਪੈਸੇ ਨਾਲ ਘਰ ਨਹੀਂ ਚੱਲਦਾ ਹੁੰਦਾ, ਪਿਆਰ ਨਾਲ ਘਰ ਚੱਲਦਾ ਹੁੰਦਾ। ਮੇਰੇ ਸਾਰਿਆਂ ਨੂੰ ਸਿਰਫ ਲਾਸਟ 'ਚ ਇਹੀ ਕਹਿਣਾ ਚਾਹੂੰਗਾ, ਪੂਰਾ ਪਰਿਵਾਰ ਮਿਲ ਵੰਡ ਕੇ ਲక్ష్ਮੀ ਜੀ, ਗਣੇਸ਼ ਜੀ ਦੀ ਪੂਜਾ ਕਰੇ। ਸਭ ਤੋਂ ਪਹਿਲਾਂ ਗਣੇਸ਼ ਜੀ ਦੀ ਆਰਤੀ ਕਰੇ, ਫਿਰ ਲక్ష్ਮੀ ਜੀ ਦੀ ਆਰਤੀ ਕਰੇ। ਮੈਂ ਇੱਕ ਹੋਰ ਬਹੁਤ ਅੱਛੀ ਚੀਜ਼ ਤੁਹਾਨੂੰ ਦੱਸਦਾ ਕਿ ਜਿੱਦਾਂ ਹੀ ਬੰਦਾ ਆਰਤੀ ਪੂਜਾ ਕਰਕੇ ਨਾ, ਪੂਜਾ ਪਾਠ ਕਰ ਦਿੰਦਾ, ਨਾਲ ਹੀ ਉੱਠ ਕੇ ਚਲਾ ਜਾਂਦਾ ਹੈ। ਲక్ష్ਮੀ ਜੇ ਤੁਹਾਡੇ ਪੂਜਾ ਪਾਠ 'ਚ ਆਈ, ਤੁਸੀਂ ਚਲੇ ਗਏ, ਉਹਨੇ ਵੀ ਚਲੇ ਜਾਣਾ। ਇੱਕ ਕਦੀ ਨਹੀਂ, ਉਸ ਤੋਂ ਬਾਅਦ ਬੈਠ ਕੇ ਨੱਕ ਰਗੜ ਕੇ ਮਾਫੀ ਮੰਗ ਕੇ ਕਿ ਕਿਰਪਾ ਦ੍ਰਿਸ਼ਟੀ ਮਾਤਾ ਰਾਣੀ ਆਪਣੀ ਬਣਾਏ ਰੱਖੋ, ਜਿਹੜੀ ਭੁੱਲ ਚੁੱਕ ਹੋਈ ਸ਼ਮਾ ਕਰ ਦਿਓ। ਇਹ ਸ਼ਬਦ ਜੇ ਆਪਾਂ ਕਿਸੇ ਨਾਲ ਲੜੇ ਵੀ ਹੋਈਏ ਨਾ, ਜਾਂ ਕਿਸੇ ਨਾਲ ਸਾਡਾ ਮਤਭੇਦ ਹੈ, ਉਹਦੇ ਨਾਲ ਵੀ ਜਾ ਕੇ ਆਪਾਂ ਗੱਲ ਕਰਦੇ ਨਾ, ਕਿਸੇ ਨਾ ਕਿਸੇ ਮਨ 'ਚ 20 50 ਪੈਸੇ 60 ਪੈਸੇ ਨਰਮੀ ਆ ਹੀ ਜਾਂਦੀ ਹੈ। ਇਹ ਇੱਕ ਕੁਦਰਤੀ ਵਿਧਾਨ ਹੈ, ਇੱਕ ਹਿਊਮਨ ਨੇਚਰ ਹੈ। ਤੇ ਇਸ ਕਰਕੇ ਸ਼ਮਾ ਯਾਚਨਾ ਕਰਕੇ 5-10 ਮਿੰਟ ਤੇ ਬੈਠ ਕੇ, ਫੈਮਿਲੀ ਨਾਲ ਬੈਠ ਕੇ ਨਾਰਮਲ ਹੱਸ ਖੇਡ ਦੀ ਗੱਲਾਂ ਕਰ ਲਓ, ਨਹੀਂ ਪਰਮਾਤਮਾ ਦੀ ਗੱਲਾਂ ਹੋਣੀਆਂ, ਨਾਰਮਲ ਉੱਥੇ ਬੈਠੋ, ਜਿਹੜਾ ਪ੍ਰਸ਼ਾਦ ਭਾਵ ਮਿਲਦਾ ਪਾਣ ਤੋਂ ਬਾਅਦ ਉੱਠੋ ਉੱਠਣਾ। ਲੋਕੀ ਕੀ ਕਰਦੇ, ਪ੍ਰਸ਼ਾਦ ਲਿਆ, ਚਲੋ ਜੀ ਆਪਾਂ ਪਟਾਕੇ ਚਲਾਉਂਦੇ ਹਾਂ, ਚਲੋ ਜਿੱਧਰ, ਉਹ ਨਹੀਂ, ਉੱਥੇ ਬੈਠ ਕੇ ਪ੍ਰਸ਼ਾਦ ਪਾਓ, ਮਾਤਾ ਰਾਣੀ ਦਾ ਆਸ਼ੀਰਵਾਦ ਸਮਝ ਕੇ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਮਝ ਕੇ ਉੱਥੇ ਪ੍ਰਸ਼ਾਦ ਪਾ ਕੇ ਉੱਠਣਾ। ਇਹ ਬਹੁਤ ਛੋਟੀ ਚੀਜ਼ ਹੈ, ਪਰ ਲక్ష్ਮੀ ਦੀ ਪੂਰਾ ਪੂਜਾ ਪਾਠ ਦਾ ਫਲ ਇਹ 'ਚ ਹੀ ਹੈ। ਇਹ ਲੋਕਾਂ ਨੂੰ, ਜਾਂ ਮੈਂ ਤਾਂ ਨਹੀਂ ਕਹੂੰਗਾ ਵਿਦਵਾਨ ਹੈ, ਉਹਨਾਂ ਨੂੰ ਜਿਹੜੇ ਪੜ੍ਹੇ ਨਹੀਂ ਹੈ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਸ ਕਰਕੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਮੇਨ ਚੀਜ਼ ਦੇਖੋ, ਮੰਤਰ ਤਾਂ ਬਹੁਤ ਸਾਰੇ ਲక్ష్ਮੀ ਸਿੱਧੀ ਦੇ, ਜਿੰਨੇ ਸਾਰੇ ਮੰਤਰ ਲੈ ਲਓ ਉਨੇ ਹੀ ਘੱਟ ਹੈ, ਠੀਕ ਹੈ ਕਿ ਨਹੀਂ? ਕੋਈ ਵੀ ਮੰਤਰ ਜਿਹੜਾ ਤੁਹਾਨੂੰ ਆਉਂਦਾ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਵੀ ਨਾਮ ਲੈ ਲਓ, ਉਹ ਵੀ ਸਿੱਧ ਹੁੰਦਾ ਲక్ష్ਮੀ ਜੀ ਤੇ। ਸਿਰਫ ਇੱਕ ਲਾਚ ਹੀ ਜਿਹੜਾ ਲక్ష్ਮੀ ਦੀ ਆਰਤੀ ਪੂਜਾ ਕਰਨੀ ਹੈ, ਉਹਦੇ ਨਾਲ ਜਿਹੜਾ ਪ੍ਰਸ਼ਾਦ ਮਿਲਣਾ, ਉੱਥੇ 10 ਮਿੰਟ ਬੈਠ ਕੇ ਫਿਰ ਉੱਠਣਾ ਹੈ।